ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤੋਕੜ ਗੱਭਣ ਵੈੜ ਆ ਗਈ ਵੀਰਿਓ, ਤਾਂ ਇੱਕ ਬੱਚਾ ਮਰੀ ਆ, ਚੰਗੇ ਰਿਕਾਰਡ ਵਾਲੀਆਂ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਾ ਠੀਕ ਠਾਕ ਕੁਲਜਿੰਦਰ ਵੀ, ਵਧੀਆ ਵੀਰ।
ਵਧੀਆ ਵੀਰੇ, ਵਧੀਆ। ਹਾਂਜੀ ਵੀਰ ਜੀ, ਨਾਮ ਦੱਸਿਓ ਆਪਣਾ।
ਨਾਂ ਵੀਰ ਜੀ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ। ਫੋਨ ਨੰਬਰ ਜੀ 77 ਦਾ 71 9475 ਜੀ ਭਾਜੀ।
ਠੀਕ ਹੈ ਵੀਰੇ। ਠੀਕ ਹੈ ਜੀ।
ਬਟਾਲਾ ਜਿਹੜਾ ਨਾ ਇੱਥੋਂ ਕੁਲਜਿੰਦਰ ਵੀਰ ਆਪਾਂ ਨੂੰ ਪੈਂਦਾ 8 ਕਿਲੋਮੀਟਰ।
ਠੀਕ ਹੈ ਜੀ।
ਤੇ ਬਟਾਲੇ ਤੋਂ ਨਿਕਲਦੇ ਆ ਸਾਰੇ ਜਿਹੜਾ ਜਲੰਧਰ ਨੂੰ ਰੋਡ ਨਿਕਲਦਾ ਨਾ ਮੈਤੇ ਵੱਲ ਨੂੰ, ਬਿਆਸ ਵੱਲ ਨੂੰ, ਇਹਦੇ ਉੱਤੇ ਇੱਕ ਸਾਹਿਬ ਅੱਡਾ ਆਉਂਦਾ ਵਾ ਜਦੋਂ ਬਟਾਲੇ ਨੂੰ ਨਿਕਲੀਏ, ਉਹਦੇ ਨਾਲ ਹੀ ਆਪਣਾ ਪਿੰਡ।
ਹਾਂਜੀ ਹਾਂਜੀ।
ਕਈ ਵੀਰ ਐਡਰੈਸ ਪੁੱਛਦੇ, ਐਡਰੈਸ ਪਹਿਲਾਂ ਦੱਸਤਾ ਤਾਈਓ। ਅੱਛਾ ਸਾਹਿਬ ਅੱਡਾ ਉਹਦੇ ਨਾਲ ਹੀ ਅੱਧਾ ਕਿਲੋਮੀਟਰ ਆਪਣਾ ਪਿੰਡ ਵਾ, ਤੇ ਬਟਾਲਾ ਇੱਥੋਂ ਨੂੰ ਆਪਾਂ ਨੂੰ 8 ਕਿਲੋਮੀਟਰ ਪੈਂਦਾ।
ਠੀਕ ਹੈ। ਪਿੰਡ 8 ਕਿਲੋਮੀਟਰ।
ਹਾਂਜੀ, ਅੱਜ ਆਪਣੇ ਕੋਲ ਦੋ ਵਾ ਕੁਲਜਿੰਦਰ ਵੀਰ, ਇੱਕ ਤੋਕੜ ਗੱਭਣਾ ਤੇ ਇੱਕ ਬੱਚਾ ਮਰੀ ਆ।
ਠੀਕ ਹੈ ਜੀ। ਤਾਂ ਤੋਕੜ ਗੱਭਣ, ਤਾਂ ਵੀਰੇ ਪਹਿਲੀ ਵੀਡੀਓ ਦੇ ਵਿੱਚ ਤੋਕੜ ਗੱਭਣ ਵੀ ਇੱਕ ਬਹੁਤ ਚੰਗੀ, ਅੱਛਾ, ਚੰਗੇ ਰਿਕਾਰਡ ਵਾਲੀ ਸੀ ਨਾ।
ਪਰਸੋਂ ਪਾਈ ਕੁਲਜਿੰਦਰ ਵੀਰ ਤੋਕੜ ਗੱਭਣ, ਫੋਨ ਪਤਾ ਹੀ ਨਹੀਂ ਕਿੰਨਾ ਕੁ ਆਇਆ ਵਾ। ਬੜੀ ਚੰਗੀ ਵਛੀ, ਬਹੁਤ ਗੱਲ ਹੀ ਕੋਈ ਨਹੀਂ ਕਰਨ ਵਾਲੀ।
ਬਿਲਕੁਲ।
ਹਾਂਜੀ,
ਤਾਂ ਵੀਰੇ ਕਿਵੇਂ ਤੋਕੜ ਗੱਭਣ ਦਾ ਇਹ ਹੋ ਜਾਂਦਾ ਹਨਾ ਕਿ
ਇਹਦਾ ਵਾਧਾ ਹੀ ਆ ਕੁਲਜਿੰਦਰ ਵੀ, ਨਾਲੇ ਨਾਲ ਦੁੱਧ ਦੇਈ ਜਾਣਾ, ਨਾਲੇ ਸੂ ਪੈਣਾ। ਕਿਸੇ ਨੇ ਪੈਸੇ ਵਟਣੇ ਨਾਲ ਪੈਸੇ ਵਟੇ ਨੇ ਟਾਈਮ ਨਾਲ।
ਮੈਂ ਨਾ ਵੀਰੇ ਕਦੋਂ ਥਣ ਥੁਣ ਚੰਗਾ ਲੱਗਿਆ ਵੈੜ ਨੂੰ ਤਾਂ ਕੱਲ ਨੂੰ ਮੁੱਲ ਚੰਗਾ ਪਾ ਜਾਂਦਾ ਪਸ਼ੂ ਹਨਾ।
ਮੈਂ ਇਹਦਾ ਕੁਲਜਿੰਦਰ ਵੀਰ ਆਪਾਂ ਇਹਦਾ ਦੱਸੀਏ, ਇਹਦਾ ਪਹਿਲਾ ਸੂਆ ਜੇ ਤੇ ਦੂਜੇ ਦੀ ਗੱਭਣ ਜੇ।
ਠੀਕ ਆ ਜੀ। ਦੂਜੇ ਦੀ ਗੱਭਣ ਆ।
8 ਕਿਲੋ ਦੁੱਧ ਤੇ 5.5 ਮਹੀਨੇ ਦੀ ਗੱਭਣ, ਆਪਾਂ ਅੱਜ ਹੀ ਲਿਆਂਦੀ ਚੈੱਕ ਕਰਾ ਕੇ, ਸਵੇਰੇ ਆਈ ਆ। ਆਹ ਰੱਸੇ ਰੁੱਸੇ ਬਦਲੇ ਆ ਪਏ ਜੇ ਇਦਾਂ ਹੀ।
ਅੱਛਾ ਜੀ।
ਦੋਵਾਂ ਗਾਈਆਂ ਦੋ ਹੀ ਲਿਆਂਦੀਆਂ ਅੱਜ, ਇੱਕ ਕੱਲ ਆਈ ਤੇ ਰੱਸੇ ਰੁੱਸੇ ਬਦਲੇ ਹੋਣੇ ਅਜੇ।
ਠੀਕ ਆ ਜੀ। 8 ਕਿਲੋ ਦੁੱਧ ਤਾਂ
ਆਹੋ, ਤੇ 8 ਕਿਲੋ ਦੁੱਧ ਰੈਡੀ ਹੋਊਗਾ, ਬਾਕੀ ਠੰਡੀ ਧੀਰੀ ਆ, ਕੋਈ ਗੱਲ ਨਹੀਂ। ਥਣ ਲੱਗਾ ਕੱਲਾ ਕੱਲਾ ਕੁਲਜਿੰਦਰ ਵੀ, ਥਣ ਵਿਖਾ ਥੋੜਾ ਜਿਹਾ ਉਦਾਂ ਕੈਮਰੇ ਕਰਕੇ ਡਰਦੀ ਵੇ।
ਠੀਕ ਹੈ। ਥਣ ਬਹੁਤ ਸੋਹਣਾ ਲੱਗਿਆ ਵੀਰੇ,
ਥਣ ਵੇਖ ਕਿਹੜੀ ਕਿਹੜੀ ਵਿੱਥ ਤੇ ਲੱਗਾ।
ਬਹੁਤ ਚੰਗਾ। ਤਾਂ 5 ਮਹੀਨੇ ਦੀ ਗੱਭਣ ਆ ਗਈ।
5.5 ਦੀ ਕੁਲਜਿੰਦਰ ਵੀਰ ਪੱਕੀ।
ਠੀਕ ਆ, ਠੀਕ ਆ ਜੀ। ਤਾਂ ਵੇਖੋ ਵੀਰਿਓ, ਤੋਕੜ ਗੱਭਣ ਵੈੜ ਆ ਗਈ ਆ, ਚੰਗੇ ਰਿਕਾਰਡ ਵਾਲੀ ਆ, ਵੱਡੀ ਵੈੜ ਆ ਵੀਰਿਓ। ਤਾਂ ਵੀਰੇ ਚਵਾਈ ਚੂਈ ਕਿਵੇਂ ਦੀ?
ਇੱਕ ਨੰਬਰ ਦੀ ਕੁਲਜਿੰਦਰ ਵੀਰ ਚਵਾਈ, ਇੱਕ ਨੰਬਰ ਵੱਛੀ ਬਹੁਤ ਚੰਗੀ ਆ।
ਠੀਕ ਹੈ, ਚਵਾਈ ਇੱਕ ਨੰਬਰ ਆ। ਠੀਕ ਠੀਕ ਆ ਜੀ। ਲੈ ਆਓ ਜੀ।
ਥਣ ਬੜਾ ਸਪੈਸ਼ਲ, ਜਿਹੜਾ ਗੱਲ ਕਰਨ ਵਾਲੀ ਥਣ ਦੀ ਐ ਬੜੀ ਪਾਸ ਵੱਛੀ ਕੁਲਜਿੰਦਰ।
ਵੇਖੋ ਵੀਰਿਓ, ਬਹੁਤ ਚੰਗੀ ਵੈੜ ਆ ਤੋਕੜ ਗੱਭਣ ਵੀਰ ਕੋਲੇ। ਤਾਂ ਐ ਰਾਜੀ ਰੂਜੀ ਆ ਵੀਰਿਓ।
ਉਹ ਥੋੜਾ ਜਿਹਾ ਕੈਮਰੇ ਕਰਕੇ ਡਰਨ ਡਈ ਆ, ਘਰਾਂ ਘਰਾਂ ਚ ਕਈ ਕੱਢਦੇ ਨੇ, ਉਹਦਾ ਠੰਡੀ ਧੀਰੀ ਕੋਈ ਗੱਲ ਨਹੀਂ ਆ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ।
ਬਿਲਕੁਲ। ਕਿਆ ਬਾਤ ਆ ਜੀ, ਸੀਲ ਆ ਹਨਾ।
ਠੰਡੀ ਕੁਲਜਿੰਦਰ ਵੀ ਗੱਲ ਹੀ ਕੋਈ ਨਹੀਂ, ਜਿੱਥੋਂ ਮਰਜ਼ੀ ਹੱਥ ਲਾਈ ਜਾਓ, ਹਲੋ ਭਾਵੇਂ ਇਹਦੇ ਨਾਲ ਲਮਕ ਜੀ, ਉਹਨੇ ਕਹਿਣਾ ਕੁਛ ਨਹੀਂ।
ਬਿਲਕੁਲ। ਠੀਕ ਆ, ਠੀਕ ਆ ਜੀ।
ਹਾਂਜੀ, ਉਹਦਾ ਕੈਮਰੇ ਕਰਕੇ ਡਰਦਾ, ਟੋਪਰਾ ਕਰ ਜਾਂਦਾ ਕਿਸੇ ਵੇਲੇ।
ਥਣ ਬਹੁਤ ਪਿਆਰੇ ਲੱਗੇ ਵੀਰਿਓ। ਬਿਲਕੁਲ।
ਹਾਂਜੀ,
ਤਾਂ ਚੰਗੀ ਵੈੜ ਆ ਵੀਰਿਓ, ਤਿਆਰ ਹੋਈ ਦਾ ਵੀ ਚੰਗਾ ਮੁੱਲ ਪਾਉਣ ਵਾਲੀ ਆ।
ਮੈਂ ਨਾ ਚੰਗਾ ਇਹਦਾ ਵੀਰ ਮੁੱਲ ਪਾਣਾ ਤੇਰਾ ਤੇ, ਬਾਕੀ ਵੀਰ ਰਾਜੀ ਆ, ਕੋਈ ਲਿੱਸੀ ਫਿੱਕੀ ਨਹੀਂ ਹੈਗੀ ਵਛੀ।
ਬਿਲਕੁਲ।
ਇਧਰੋਂ ਥਣ ਵਿਖਾਈ ਹੁਣ ਕੁਲਜਿੰਦਰ ਵੀਰ, ਵੇਖ ਥਣ ਕਿੱਦਾਂ ਲੱਗਾ।
ਨਹੀਂ, ਸੋਹਣਾ ਥਣ ਲੱਗਿਆ ਵੀਰੇ, ਐਂ ਲੰਮਾ ਲੰਮਾ ਥਣ ਆ, ਚਵਾਈ ਵਾਲਾ ਥਣ ਲੱਗਿਆ।
ਥਣ ਦੀ ਬੜੀ ਥਾਣੀ, ਬੜੀ ਚਵਾਈ ਬੜੀ ਥਣ ਦੀ। ਹਾਂਜੀ,
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਵੈੜ ਕਿੰਨੇ ਦੀ ਹੋ ਜੂ?
ਮੁੱਲ ਕੁਲਜਿੰਦਰ ਵੀਰ ਵੱਛੀ ਦਾ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਕਰ ਲਈਏ ਆਪਾਂ 35, ਭਾਵੇਂ ਕਰ ਲਈਏ 36, 32 ਦੀ ਦੇ ਦਈਏ।
ਹਾਂਜੀ, 32,000 ਦੀ।
ਹਾਂਜੀ,
ਤਾਂ ਵੀਰੇ ਛੋਟ ਛਾੜ ਕਰਦੀ ਹਨਾ।
1000 ਰੁਪਇਆ ਕਰ ਦਾਂਗੇ, 31,000 ਦੀ ਦੇ ਦਾਂਗੇ। ਬਾਕੀ ਮੇਰਾ ਵੀਰ ਕੋਈ ਫੋਨ ਲਾਵੇ, ਮਾਨ ਤਾਨ ਕਰ ਦਾਂਗੇ ਕੁਲਜਿੰਦਰ ਵੀਰ, ਕੋਈ ਗੱਲ ਨਹੀਂ।
ਕਿਆ ਬਾਤ ਹੈ। ਕੋਈ ਫੋਨ ਲਾਵੇ ਮੋੜਨਾ ਨਹੀਂ ਹਨਾ।
ਬਾਕੀ ਵੱਛੀ ਵਾਲੇ ਕੋਈ ਝਾਤੀ ਮਾਲ ਮੁੱਲ ਪਾਵੇ, ਮੋੜ ਦੇਣੇ ਆਪਾਂ ਮੇਰਾ ਵੀਰ।
ਵੱਡੀ ਵੈੜ ਆ।
ਸਾਰੀ ਚੰਗੀ ਵੱਛੀ ਕੁਲਜਿੰਦਰ ਵੀਰ।
ਵੇਖੋ ਵੀਰੇ, ਲੰਮੀ ਬੇਲ, ਕੱਦ ਕਾਠ ਵਾਲੀ, ਚੰਗੇ ਰਿਕਾਰਡ ਵਾਲੀ ਆ ਤੋਕੜ ਗੱਭਣ। ਬਾਕੀ 31,000 ਦੀ ਵੀਰ ਕਹਿੰਦਾ ਦੇ ਦਾਂਗੇ। ਤਾਂ ਵੀਰਿਓ ਇਹੀ ਬੇਨਤੀ ਆ, ਤੁਸੀਂ ਆਓਗੇ ਇੱਥੇ ਵੱਡੀ ਵੈੜ ਆ, ਕੋਈ ਨਿੱਕੀ ਨਾ ਇਹਨੂੰ ਮੰਨ ਕੇ ਚੱਲਿਓ।
ਨਿੱਕੀ ਨਾ ਮੰਨ ਕੇ।
ਤੇ ਰੇਟ ਸੋਹਣਾ ਕੀਤਾ ਵੀਰ ਨੇ,
ਬਾਕੀ ਥਣ ਕੁਲਜਿੰਦਰ ਵੀਰ ਕਿਤੇ ਵਿਆਹ ਕਮਾਲ ਲੱਗਾ ਹੋਵੇ, ਬਹੁਤ ਚੰਗੀ।
ਸੋਹਣਾ ਰੇਟ ਕੀਤਾ ਵੀਰ ਨੇ 31,000 ਦੀ।
ਕੁਲਜਿੰਦਰ ਵੀਰ, ਇਹਦਾ ਤਾਜੀ ਦਾ ਬੱਚਾ ਮਰਿਆ, ਘਰ ਵਾਲੇ ਕਹਿੰਦੇ 10 ਦਿਨ ਹੋ ਗਿਆ ਬੱਚਾ ਮਰੀ ਨੂੰ।
ਠੀਕ ਹੈ ਜੀ,
ਇਸ ਟਾਈਮ ਇਹਦੇ ਕੋਲ ਵੱਛੀ ਹੈ ਗਾਂ ਥੱਲੇ ਆ ਦੁੱਧ 11 ਕਿਲੋ।
ਠੀਕ ਹੈ ਜੀ,
ਸੂਆ ਜੇ ਤਾਂ ਭਾਵੇਂ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਆਪਣੀ ਸਮਝ ਕਰੇ ਕੋਈ ਮੇਰਾ ਵੀਰ। ਇੱਥੇ ਆਣ ਕੇ ਨਾ ਕਵੇ ਕਿ ਪੰਜਵੇਂ ਆ, ਇੱਥੇ ਛੇਵੇਂ ਆ, ਇਹ ਆਪਣੀ ਸਮਝ ਕਰ ਲੇ ਮੇਰਾ ਵੀਰ।
ਬਿਲਕੁਲ ਬਿਲਕੁਲ ਵੀਰੇ।
ਤੇ 11 ਕਿਲੋ ਦੁੱਧ ਤਿਆਰ ਹੋਊਗਾ, ਐਦਾਂ ਹੀ ਭਾਵੇਂ ਥੱਲੇ ਬਹਿ ਜਾਓ, ਐਦਾਂ ਬਹਿ ਜਾਓ, ਭਾਵੇਂ ਉਹਦੇ ਵੀ ਥੱਲੇ ਬੈਠਾ ਰਹੋ, ਧਾਰਾਂ ਮਾਰੀ ਜਾਓ।
ਗੁਲਾਬੀ ਥਣ ਆ ਗਿਆ ਹਨਾ।
ਇਹ ਨਾ ਕੋਈ ਕਹੇ ਵੀ ਇਹਦੇ ਬਹਿ ਗਿਆ ਤੇ ਉਹਦੇ ਨਹੀਂ ਬੈਠਾ, ਉਹਦੇ ਵੀ ਬਹਿ ਜਾਂਦੇ।
11 ਕਿਲੋ ਆ ਜੀ, ਚਲੋ 10 ਮੰਨ ਕੇ ਚੱਲੇ ਹਨਾ ਵੀਰੇ।
11 ਕਿਲੋ ਦੁੱਧ ਕੁਲਜਿੰਦਰ ਵੀਰ ਤਿਆਰ ਹੋ, ਚਵਾ ਕੇ ਦੇਣਾ।
ਤਾਂ ਥਾਣ ਕਿਆ ਬਾਤ ਆ ਜੀ।
ਜਦੋਂ ਗੱਲ ਹੀ ਕੋਈ ਨਹੀਂ, 11 ਹੀ ਚਵਾ ਕੇ ਦੇਵਾਂ ਕੁਲਜਿੰਦਰ ਵੀਰ, 10 ਵੀ ਨਹੀਂ ਚਵਾਉਣਾ।
ਨਹੀਂ ਠੀਕ ਆ ਵੀਰੇ। ਤਾਂ ਵੇਖੋ ਵੀਰਿਓ, ਬਹੁਤ ਚੰਗਾ ਦੁੱਧ ਆ ਇਹਦੇ ਥੱਲੇ, ਫਿਰ ਵੀਰ ਦੱਸਦਾ ਲੇਵਾ ਲੂਵਾ ਚੰਗਾ ਲੱਗਾ।
ਦੁੱਧ ਦਾ ਕੁਲਜਿੰਦਰ ਵੀਰ, ਦੁੱਧ ਦਾ ਝੂਠ ਨਹੀਂ ਮਾਰ ਕੇ ਦੇਣਾ ਕਿਸੇ ਨੂੰ ਡੰਗਰ।
ਬਿਲਕੁਲ ਵੀਰੇ ਬਿਲਕੁਲ, ਹਾਂ ਦੁੱਧ ਦੇ ਲਾਉਣੇ ਜੀ, ਦੁੱਧ ਦੇ।
ਦੁੱਧ ਦੇ ਤੇ ਕਿਸੇ ਨੇ ਪੈਸੇ ਲਾਉਣੇ ਆ, ਤੇ ਜੇ ਦੁੱਧ ਦਾ ਝੂਠ ਮਾਰ ਕੇ ਦਿੱਤਾ ਫਿਰ ਫਾਇਦਾ ਹੀ ਕੋਈ ਨਹੀਂ ਵਪਾਰ ਕਰਨ ਦਾ।
ਬਿਲਕੁਲ ਬਿਲਕੁਲ ਵੀਰੇ, ਦੁੱਧ ਵੀ ਇਹਦਾ ਸੰਘਣਾ ਹੋਊ ਫਿਰ ਹਨਾ।
ਬਾਕੀ ਗਾਂ ਨੂੰ ਥਣ ਥੁਣ ਵਿਖਾ ਕੀ ਚੀਜ਼ ਲੱਗਾ। ਦੁੱਧ ਇਹਦਾ ਫੈਂਟ ਵਾਲਾ ਵਾ ਵੀਰ, ਕੋਈ ਆਇਰ ਸ਼ਹਿਰ ਲਾ ਲੇ ਤੇ ਭਾਵੇਂ ਲਾ ਲੇ ਜਰਸੀ ਇਹਨੂੰ, ਬਾਕੀ ਕੋਈ ਉਹੋ ਜਿਹੀ ਗੱਲ ਨਹੀਂ।
ਬਿਲਕੁਲ ਸੋਹਣੀ ਵੈੜ ਆ ਗਈ ਵੀਰੇ, ਫੇਸ ਕੁਆਲਿਟੀ ਵੀ ਸੋਹਣੀ ਆ,
ਸਾਰੀ ਸੋਹਣੀ ਬੜੀ ਕੁਲਜਿੰਦਰ ਵੀਰ,
ਬਹੁਤ ਚੰਗੀ ਵੈੜ ਆ ਜੀ। ਤਾਂ ਵੇਖੋ ਵੀਰੇ, ਇੱਕ ਲੇਵਾ ਲੂਵਾ ਲਾਗੇ ਤੋਂ ਚੈੱਕ ਕਰ ਲਿਓ, ਸੋਹਣਾ ਥਣ ਲੱਗਿਆ, ਵੱਡੇ ਪੱਲੇ 'ਚ ਆ ਗਈ ਹਨਾ,
ਸਾਰੀ ਚੰਗੀ ਕੁਲਜਿੰਦਰ ਵੀਰ, ਸਾਰੀ ਮੈਂ ਨਾ ਸੋਹਣੀ ਆ, ਕੋਈ ਗੱਲ ਨਹੀਂ, ਨਾ ਕੋਈ ਲਿੱਸੀ ਨਾ ਫਿੱਕੀ, ਕੋਈ ਗੱਲ ਹੀ ਨਹੀਂ।
ਸਾਰੇ ਪਾਸਿਓਂ ਪੂਰੀ ਹੈ ਵੀਰਿਓ। ਥਣ ਵੀ ਗੁਲਾਬੀ ਗੁਲਾਬੀ ਥਣ ਆ ਗਿਆ, ਬਹੁਤ ਚੰਗੀ ਵੈੜ ਆ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਮੁੱਲ ਇਹਦਾ ਕੁਲਜਿੰਦਰ ਵੀਰ, ਇਹਦਾ ਭਾਵੇਂ ਆਪਾਂ ਕਰ ਲਈਏ 35, ਭਾਵੇਂ ਕਰ ਲਈਏ 32, ਇਹ ਜੱਸ ਨੂੰ ਜਿਹੜੀ ਦੇ ਦਈਏ 30,000 ਦੀ।
ਹਾਂਜੀ 30 ਦੀ।
ਹਾਂਜੀ, ਤੇ ਕਰ ਦਈਏ ਮਾਨਤਾਨ, ਚੱਲ 28 ਦੀ ਦੇਣਾ ਕੁਲਜਿੰਦਰ ਵੀਰ,
ਠੀਕ ਆ ਵੀਰੇ, 2000 ਦੋ ਛੱਡ ਦਿਓ ਤੇ ਬਾਕੀ ਕੋਈ ਫੋਨ ਲਾਵੇ ਹਨਾ।
31 ਦੀ ਉਹ 28 ਦੀ ਆ। ਬਾਕੀ ਫੋਨ ਲਾਵੇ ਜੇ ਕਿਸੇ ਨੇ ਜੋੜਾ ਲੈਣਾ ਹੋਊਗਾ ਨਾ ਵੀਰ, 2000 ਰੁਪਈਆ ਛੱਡੂੰਗਾ ਮੈਂ ਜੋੜੇ 'ਚੋਂ, 2000 ਛੱਡੂ ਜੇ ਕਿਸੇ ਨੇ ਜੋੜਾ ਲੈਣਾ ਹੋਊਗਾ ਤਾਂ।
ਠੀਕ ਆ ਵੀਰੇ, ਜੋੜੇ 'ਚ ਮਾਨਤਨ ਹੋ ਜਾਣਾ।
ਉਹ 30 ਦੀ ਹੋ ਜੂਗੀ, ਇਹ 27 ਦੀ, 27 ਦੀ ਹੋ ਜੂਗੀ, 28 ਦੀ ਕਿਹਾ ਨਾ, 27 ਦੀ ਹੋ ਜੂਗੀ ਕੁਲਜਿੰਦਰ ਵੀਰ।
ਹਾਂਜੀ 27 ਦੀ ਹੋ ਜੂ। ਤਾਂ ਫੋਨ ਜ਼ਰੂਰ ਵੀਰਿਓ ਲਾ ਲਿਓ।
ਫੋਨ ਲਾਵੇ ਮੇਰੇ ਘਰ ਇੱਥੇ ਕੁਲਜਿੰਦਰ ਵੀਰ, ਭਾਵੇਂ ਤਿੰਨ ਡੰਗ ਚੋਲੇ ਮੇਰਾ ਭਰਾ ਆ, ਮੈਨੂੰ ਵੀਡੀਓ ਕੱਢਦੇ ਮੇਰੀ ਸਾਹਮਣੇ, ਤਿੰਨ ਡੰਗ ਚੋਲੇ, ਜੇ 11 ਕਿਲੋ ਦੁੱਧ ਹੋਏ ਤੇ ਲੈ ਜੇ, ਨਹੀਂ ਤੇ ਰਹਿਣ ਦੇ ਮੇਰੇ ਘਰ।
ਬਿਲਕੁਲ ਹਾਂਜੀ ਬਿਲਕੁਲ ਬਿਲਕੁਲ
ਬਾਕੀ ਕਿਰਾਇਆ ਭਾੜਾ ਦਵਾਂਗੇ, ਜੇ ਕਿ ਦੁੱਧ ਨਾ ਘੱਟ ਨਿਕਲੂਗਾ ਨਾ ਗਾਂ ਥੱਲੇ, ਤੇ ਕਿਰਾਇਆ ਭਾੜਾ ਵੀ ਦਵਾਂਗੇ। ਇਹ ਨਹੀਂ ਕੋਈ ਗੱਲ, ਜੋ ਗੱਲ ਕਹਿਤੀ ਉਹ 11 ਕਿਲੋ ਹੀ ਦੁੱਧ ਹੋਊਗਾ।
ਠੀਕ ਆ ਵੀਰੇ, ਠੀਕ ਆ ਜੀ।
ਹਾਂਜੀ,
ਤਾਂ ਵੇਖੋ ਵੀਰੇ, ਦੋ ਵੈੜਾਂ ਨੇ ਵੀਰ ਕੋਲੇ, ਤਾਂ ਇੱਕ ਤੋਕੜ ਗੱਭਣਾਗੇ।
ਇੱਕ ਬੱਚਾ ਮਰੀ ਆ, ਇੱਕ ਤੋਕੜ ਗੱਭਣ ਆ। ਜਿਹੜੀ ਤੋਕੜ ਗੱਭਣ ਨੂੰ ਆਪਣੀ ਚੈੱਕ ਪਾਸ ਕਰਾ ਕੇ ਖੜੋ, ਤੇ ਜੇ ਇਦਾਂ ਕਿਸੇ ਨੇ ਖੜਨੀ ਤੇ ਮੇਰੀ ਤਾਂ ਵੀ ਚੌਵਾਂ ਪੰਜਾਂ ਦਿਨਾਂ ਦੀ ਗਾਰੰਟੀ ਆ ਵੀਰ, ਆਪਣੀ ਫੇਰ ਕਰਾ ਲੈ ਜਾ ਕੇ ਮੇਰਾ ਭਰਾ, ਕੋਈ ਗੱਲ ਨਹੀਂ।
ਬਿਲਕੁਲ ਵੀਰੇ, ਠੀਕ ਆ, ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੇ, ਦੋ ਵੈੜਾਂ ਨੇ ਵੀਰ ਕੋਲੇ। ਤਾਂ ਮੇਰੀ ਤਾਂ ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਆ ਕਿ ਵੀਰੇ ਆਪ ਦੀ ਤੁਸੀਂ ਚਵਾਈ ਕਰਨੀ, ਆਪ ਦਾ ਵੇਚ ਚਾਖ ਕੇ ਪਸ਼ੂ ਖਰੀਦਣਾ, ਤੁਹਾਡੀ ਆਪ ਦੀ ਜ਼ਿੰਮੇਵਾਰੀ ਆ ਵੀਰਿਓ। ਇਹ ਹਰ ਵੀਡੀਓ 'ਚ ਆਪ ਦੀ ਬੇਨਤੀ ਹੁੰਦੀ ਆ ਮੇਰੀ। ਤਾਂ ਬਾਕੀ ਇਹੀ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਬਾਕੀ ਦੋਵੇਂ ਵੈੜਾਂ ਬਹੁਤ ਸ਼ਾਨਦਾਰ ਨੇ ਵੀਰਿਓ।
ਦੋਵੇਂ ਡੰਗਰ ਸਾਫ ਆ ਕੁਲਜਿੰਦਰ ਵੀਰ।
ਤਾਂ ਮਾਨ ਤਾਨ ਵੀਰ ਕਹਿੰਦਾ ਹੋਰ ਹੋ ਜੂ, ਫੋਨ ਜ਼ਰੂਰ ਲਾਇਓ,
ਮਾਨਤਾਨ ਕਰਦਾ, ਕੋਈ ਜੋੜਾ ਪਾਉਣਾ ਹੋਊਗਾ ਕਹਿੰਦਾ ਮਾਨਤਾਨ ਕਰਦਾ, ਕੋਈ ਗੱਲ ਨਹੀਂ।
ਫੋਨ ਜ਼ਰੂਰ ਲਾਉਣਾ ਹਨਾ ਵੀਰੇ।
ਹਾਂਜੀ ਹਾਂਜੀ ਵੀਰ ਜੀ।
ਤਾਂ ਆਪਣਾ ਐਡਰੈਸ ਇੱਕ ਵਾਰੀ ਬੋਲਿਓ ਵੀਰੇ।
ਐਡਰੈਸ ਆਪਣਾ ਪਿੰਡ ਚਾਹਲ ਕਲਾਂ ਜੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੇ। ਫੋਨ ਨੰਬਰ 7710719475 ਭਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।